ਸਤਿ ਸ਼੍ਰੀ ਅਕਾਲ ਜੀ, Weather Updates Today ਦੇ ਉੱਪਰ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਰੋਪੜ ਦੇ ਵਿੱਚ ਕਾਫੀ ਭਾਰਾ ਮੀਂਹ ਲਗਾਤਾਰ ਪੈ ਰਿਹਾ ਪਿਛਲੇ ਇੱਕ ਡੇਢ ਘੰਟੇ ਤੋਂ। ਤੁਸੀਂ ਮੀਂਹ ਦੇਖ ਸਕਦੇ ਹੋ ਜੀ, ਕਾਫੀ ਡੈਂਸਿਟੀ ਨਾਲ ਪੈ ਰਿਹਾ। ਮੀਂਹ ਦੀ ਸਪੀਡ ਦੇ ਨਾਲ ਨਾਲ ਹਨੇਰੀ ਵੀ ਕਾਫੀ ਦੇਰ ਚੱਲ ਰਹੀ ਹੈ ਜੀ। ਤੇ ਇਸ ਤੋਂ ਪਹਿਲਾਂ ਧੂੜ ਭਰੀ ਹਨੇਰੀ ਕਾਫੀ ਲਗਭਗ ਸੱਤਰ ਅੱਸੀ ਕਿਲੋਮੀਟਰ। ਤੇ ਤੁਸੀਂ ਹੁਣ ਦੇ ਉੱਪਰ ਲਗਾਤਾਰ ਮੀਂਹ ਪਿਛਲੇ ਅੱਧੇ ਪੌਣੇ ਘੰਟੇ ਤੋਂ ਰੋਪੜ, ਅਨੰਦਪੁਰ ਸਾਹਿਬ, ਕੀਰਤਪੁਰ, ਨੰਗਲ ਤੇ ਅੱਗੇ ਕੁਰਾਲੀ, ਮੋਰਿੰਡਾ, ਮੋਹਾਲੀ ਇਸ ਏਰੀਏ ਵਿੱਚ ਲਗਾਤਾਰ ਪੈ ਰਿਹਾ ਹੈ। ਤੇ ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸੋ ਤੁਹਾਡੇ ਏਰੀਏ ਵਿੱਚ ਮੀਂਹ ਪੈ ਰਿਹਾ ਕਿ ਨਹੀਂ ਤੇ ਤੁਹਾਡੇ ਏਰੀਏ ਦੇ ਵਿੱਚ ਕੀ ਹਾਲਾਤ ਨੇ। ਇਹ ਲਾਈਵ ਤਸਵੀਰਾਂ ਨੇ ਜੀ ਰੋਪੜ ਦੀਆਂ। ਕਾਫੀ ਜ਼ਿਆਦਾ ਗਰਮੀ ਹੋ ਚੁੱਕੀ ਸੀ ਤੇ ਕਾਫੀ ਰਾਹਤ ਇਸ ਗਰਮੀ ਤੋਂ ਇਸ ਮੀਂਹ ਦੇ ਨਾਲ ਮਿਲਦੀ ਦਿਖਾਈ ਦੇ ਰਹੀ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਅਸਮਾਨ ਵਿੱਚ ਤੁਸੀਂ ਦੇਖ ਸਕਦੇ ਹੋ ਕਾਲੇ ਬੱਦਲ ਛਾ ਚੁੱਕੇ ਨੇ ਇਸ ਟਾਈਮ ਪੂਰੇ। ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲ ਵੀ ਮੀਂਹ ਹੋਵੇਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਮੀਂਹ ਦੇ ਮਾਹੌਲ ਨੇ ਇਸ ਟਾਈਮ। ਤੇ ਜਿਵੇਂ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਦੱਸਿਆ ਸੀ ਕਿ ਅੱਜ ਪੂਰੀ ਪੂਰੀ ਉਮੀਦ ਬਣੀ ਹੋਈ ਹੈ ਜੀ ਮੀਂਹ ਦੀ, ਸ਼ਾਮ ਦੇ ਵੇਲੇ ਤੋਂ ਕੱਲ੍ਹ ਸਵੇਰ ਤੇ ਕੱਲ੍ਹ ਸ਼ਾਮ ਤੱਕ ਮੀਂਹ ਪੂਰਾ ਪੈਣ ਦੇ ਚਾਂਸ ਨੇ। ਤੇ ਇਹ ਸੀ ਲਾਈਵ ਤਸਵੀਰਾਂ ਰੋਪੜ ਤੋਂ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਆ ਵਿੱਚ ਕੀ ਹਾਲਾਤ ਨੇ।